ਜਿਹਦਾ ਦਿਲ ਟੁੱਟਿਆ ਹੁੰਦਾ ਨਾ, ਉਹ ਦਿਲ ਤੋੜਦਾ ਨਹੀਂ, ਕਿਉਂਕਿ I can feel that pain when no one understand you. ਜੋ ਜੋ ਪ੍ਰੋਬਲਮਸ ਨੇ, ਸਾਰੀਆਂ ਟੇਬਲ ਟਾਕ ਤੇ ਬਹਿ ਕੇ ਡਿਸਕਸ ਹੋ ਕੇ ਉਹਦੇ ਤੇ ਕੰਮ ਕਰਨਾ ਚਾਹੀਦਾ। ਨਹੀਂ ਤਾਂ ਪਹਿਲਾਂ ਕਿੱਥੇ ਮਿੰਨਤਾਂ ਕਰਨੀਆਂ ਕਿਸੇ ਦੀਆਂ, ਫੇਮਸ ਬੰਦੇ ਦੀਆਂ, ਕਿ ਬਾਈ ਸਾਡਾ ਇਹ ਆਈਡੀਆ, ਇਹਨੂੰ ਪਲੀਜ਼ ਸ਼ੇਅਰ ਕਰ ਦੇ। ਉਹ ਮਿੰਨਤਾਂ ਤਰਲਿਆਂ 'ਚ 8 ਸਾਲ ਲੰਘ ਗਏ।
ਹੂੰ
ਹੁਣ ਦੇਖੋ, ਮੈਂ ਵਧੀਆ ਬੋਲ ਕੇ ਲੋਕਾਂ ਕੋਲ ਲਾਈਕ ਕਮੈਂਟ ਲੈ ਲੂੰਗਾ, ਕੈਮਰਾ ਬੰਦ ਹੋਣ ਤੋਂ ਬਾਅਦ ਜਿਹੜਾ ਉਹ ਉੱਪਰ ਮੇਰੇ ਨਾਲ ਗੱਲ ਕਰੇਗਾ, ਬੜੀਆਂ ਗੱਲਾਂ ਮਾਰ ਕੇ ਆਇਆ, ਅੰਦਰੋਂ ਤੂੰ ਖੋਟਾ ਹੈ।
ਹੂੰ ਹੂੰ। ਤੁਸੀਂ ਸਾਰਿਆਂ ਨੇ ਸੰਤ ਮਹਾਤਮਾ ਅਨੇਕ ਰੂਪਾਂ ਦੇ ਵਿੱਚ ਦੇਖੇ ਹੋਣਗੇ, ਪਰ ਕੋਟ ਪੈਂਟ ਦੇ ਵਿੱਚ ਮਹਾਤਮਾ ਅੱਜ ਤੱਕ ਨਹੀਂ ਦੇਖਿਆ ਹੋਣਾ। ਅੱਜ ਤੁਹਾਨੂੰ ਇੱਕ ਕੋਟ ਪੈਂਟ ਦੇ ਵਿੱਚ ਮਹਾਤਮਾ ਦਿਖਾਉਣ ਜਾ ਰਹੇ ਹਾਂ। ਤੁਸੀਂ ਅੰਦਾਜ਼ਾ ਲਗਾ ਲਿਆ ਹੋਣਾ ਮੈਂ ਕਿਹਨਾਂ ਦੀ ਗੱਲ ਕਰ ਰਿਹਾ। ਉਸ ਇਨਸਾਨ ਦੀ ਗੱਲ ਕਰ ਰਿਹਾ, ਬਹੁਤ ਛੋਟੀ ਉਮਰ ਦੇ ਵਿੱਚ ਵੱਡੇ ਕੀਰਤੀਮਾਨ ਸਥਾਪਿਤ ਕਰਤੇ, ਮਨੁੱਖਤਾ ਦੀ ਸੇਵਾ ਇੱਕ ਨਿਵੇਕਲੇ ਢੰਗ ਦੇ ਨਾਲ ਕੀਤੀ ਹੈ। ਠੀਕ ਸਮਝਿਆ ਤੁਸੀਂ, Anmol Kwatra ਜੀ ਦੀ ਮੈਂ ਗੱਲ ਕਰ ਰਿਹਾ। ਅਨਮੋਲ ਜੀ, ਸਵਾਗਤ ਹੈ ਇੰਡੀਆ ਨਿਊਜ਼ ਤੇ।
Thank you brother. ਮੈਂ ਸੌਰੀ ਕਰੈਕਟ ਕਰਦਾ, ਮੈਂ ਕੋਈ ਮਹਾਤਮਾ ਨਹੀਂ ਆ, ਮੈਂ ਭਰਾ ਵਾਂ ਤੁਹਾਡਾ, ਛੋਟਾ ਇਨਸਾਨ ਆ, ਅਤੇ ਇਨਸਾਨ ਹੀ ਬਣਨ ਦੀ ਮੈਂ ਜੇ ਕੋਸ਼ਿਸ਼ ਕਰ ਲਾਂ ਇਸ ਉਮਰ ਦੇ ਵਿੱਚ, ਇਸ ਜ਼ਿੰਦਗੀ ਦੇ ਵਿੱਚ, ਮੇਰੇ ਲਈ ਬਹੁਤ ਹੈ। ਮਹਾਤਮਾ ਬਹੁਤ ਉੱਚੀ ਪਦਵੀ ਹੈ।
ਤੁਸੀਂ ਬਰਿੰਦਾਵਨ ਗਏ ਸੀਗੇ, ਉਹਨਾਂ ਨੇ ਸੰਤਾਂ ਨੇ ਕਹੀ ਸੀ ਗੱਲ, ਕੋਟ ਪੈਂਟ ਦੇ ਵਿੱਚ ਵੀ ਜੇ ਤੁਸੀਂ ਨਿਸ਼ਠਾ ਦੇ ਨਾਲ ਨਿਸ਼ਕਾਮ ਸੇਵਾ ਕਰ ਰਹੇ ਹੋ ਤਾਂ ਕੋਟ ਪੈਂਟ ਦੇ ਵਿੱਚ ਮਹਾਤਮਾ ਹੋ।
ਇਹ ਨਜ਼ਰ ਹੈ ਬਾਈ ਆਪਣੀ ਆਪਣੀ।
ਜੀ।
ਜਿੱਦਾਂ ਦਾ ਇਨਸਾਨ ਆਪ ਹੁੰਦਾ ਨਾ, ਫੁੱਲਾਂ ਦੇ ਬਾਗ ਚੋਂ ਬਾਹਰ ਫੁੱਲ ਦਾ ਗੁਲਦਸਤਾ ਹੀ ਆਏਗਾ, ਗੰਦ ਦੇ ਢੇਰ ਚੋਂ ਗੰਦ ਹੀ ਆਏਗਾ। ਤੁਸੀਂ ਆਪ ਅੱਛੇ ਇਨਸਾਨ ਹੋ ਕਿ ਤੁਸੀਂ ਇੰਨੀ ਇੱਜ਼ਤ ਦੇ ਰਹੇ ਹੋ, ਔਰ ਸ਼ੁਕਰਗੁਜ਼ਾਰ ਹੈ ਪਰਮਾਤਮਾ ਦਾ, ਸਾਰੀ ਉਹਦੀ ਰਜ਼ਾ 'ਚ ਰਾਜੀ ਹਾਂ।
ਅੱਛਾ, ਸੰਤਾਂ ਦੇ ਚਿਹਰੇ 'ਤੇ ਆਪਣਾ ਇੱਕ ਮਹਾਤਮਾ ਦੇ ਚਿਹਰੇ 'ਤੇ ਨੂਰ ਹੁੰਦਾ। ਜਿਸ ਤਰੀਕੇ ਦੇ ਨਾਲ ਤੁਸੀਂ ਨਿਸ਼ਕਾਮ ਲੋਕਾਂ ਦੀ ਸੇਵਾ ਕੀਤੀ, ਬਹੁਤ ਸਾਰਾ ਸੰਘਰਸ਼ ਵੀ ਕੀਤਾ ਲੋਕਾਂ ਨਾਲ, ਮਤਲਬ ਲੋਕਾਂ ਦੀ ਨੁਕਤਾਚੀਨੀ, ਨਿੰਦਿਆ, ਬਹੁਤ ਕੁਝ ਝੱਲਿਆ ਤੁਸੀਂ। ਇੰਨਾ ਕੁਝ ਝੱਲਣ ਤੋਂ ਬਾਅਦ ਤੁਸੀਂ ਇਸ ਸਟੇਜ 'ਤੇ ਪਹੁੰਚੇ ਹੋ। ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਪ੍ਰੋਗਰਾਮ ਹੋਇਆ, ਸਪੈਸ਼ਲ ਗੈਸਟ ਦੇ ਤੌਰ 'ਤੇ ਤੁਸੀਂ ਪਹੁੰਚੇ ਹੋ। ਆਡੀਅੰਸ ਹੋਰ ਵੀ ਆਏ ਸੀਗੇ ਮਹਿਮਾਨ, ਸਾਰਿਆਂ ਨੂੰ ਉਸ ਤਰੀਕੇ ਨਾਲ ਨਹੀਂ ਸੁਣਿਆ ਜਿਵੇਂ ਤੁਹਾਡੀ ਵਾਰ ਨੂੰ, ਤੁਹਾਡੀ ਜਦੋਂ ਸਪੀਚ ਸ਼ੁਰੂ ਹੋਈ ਹੈ।
ਦੇਖੋ ਜੀ, ਮੈਂ ਕੋਈ ਸਪੀਚ ਰੈਡੀ ਨਹੀਂ ਕਰਦਾ। ਜਦੋਂ ਤੁਸੀਂ ਡੋਰਾਂ ਬਾਈ ਰੱਬ 'ਤੇ ਸੁੱਟ ਦਿੰਦੇ ਹੋ ਨਾ, ਕਿ ਸਭ ਕੁਝ ਹੀ ਉਹਨੂੰ ਪਤਾ ਹੈ।
ਹੂੰ ਹੂੰ
ਜਦੋਂ ਇਨਸਾਨ ਬਹੁਤ ਟੈਨਸ਼ਨ ਲੈਂਦਾ ਕਿ ਯਾਰ ਮੈਂ ਤਾਂ ਠੀਕ ਕਰ ਰਿਹਾ, ਮੇਰੇ ਨਾਲ ਕਿਉਂ ਮਾੜਾ ਹੋਈ ਜਾਂਦਾ, ਔਰ ਕਿਸੇ ਦੀ ਸ਼ਕਲ 'ਤੇ ਨਹੀਂ ਲਿਖਿਆ ਹੁੰਦਾ ਕਿ ਉਹਦੇ ਅੰਦਰ ਕੀ ਚੱਲ ਰਿਹਾ।
ਹੂੰ ਹੂੰ ਹੂੰ
ਅੰਦਰ ਵਾਲਾ ਇੱਕੋ ਨੂੰ ਪਤਾ ਹੁੰਦਾ, ਉਹ ਹੈ ਨੇਚਰ, ਕੁਦਰਤ, ਪਰਮਾਤਮਾ, ਅਤੇ ਉਹਦਾ ਫਲ ਮਿਲਦਾ। ਅਤੇ ਜਦੋਂ ਕੋਈ ਤੁਸੀਂ ਕੰਮ ਦਿਲੋਂ ਕਰਦੇ ਹੋ ਤਾਂ ਫਿਰ ਉਹਦਾ ਫਲ ਤਾਂ ਮਿਲਦਾ ਹੀ ਮਿਲਦਾ। ਫਲ ਕੀ ਮਿਲਦਾ? ਤੁਸੀਂ ਖੁਸ਼ ਰਹਿੰਦੇ ਹੋ।
ਹੂੰ
ਕੋਈ ਤੁਹਾਨੂੰ ਗਾਲਾਂ ਵੀ ਕੱਢਦਾ, ਤੁਸੀਂ ਤਾਂ ਵੀ ਹੱਸੀ ਜਾਂਦੇ ਹੋ।
ਹੂੰ
ਕੋਈ ਐਪਰੀਸ਼ੀਏਟ ਕਰਦਾ ਤਾਂ ਵੀ ਹੱਸੀ ਜਾਂਦੇ ਹੋ।
ਜੀ।
ਰਜ਼ਾ ਹੈ ਉਹਦੀ, ਰਾਜੀ ਹਾਂ।
ਅੱਛਾ ਅਨਮੋਲ ਜੀ, ਆਖਰੀ ਮੇਰਾ ਸਵਾਲ ਹੈ, ਵੱਡਾ ਇੱਕ ਮੁੱਦਾ ਪੰਜਾਬ ਦਾ, ਤੁਸੀਂ ਪੰਜਾਬ ਦੇ ਲੋਕਾਂ ਨੂੰ, ਜਿਹੜੇ ਲੋੜਵੰਦ ਲੋਕ ਨੇ, ਕਿਸ ਤਰੀਕੇ ਦੇ ਨਾਲ ਲੱਖਾਂ ਹੀ ਲੋਕਾਂ ਦੀ ਤੁਸੀਂ ਮੈਡੀਕਲ ਹੈਲਪ ਕਰ ਚੁੱਕੇ ਹੋ, ਬਹੁਤ ਵੱਡਾ ਉਪਰਾਲਾ ਕੀਤਾ ਤੁਸੀਂ, ਪੂਰੀ ਦੁਨੀਆ ਦੇ ਵਿੱਚ ਤੁਹਾਨੂੰ ਅੱਜ ਲੋਕ ਜਾਣਦੇ ਨੇ। ਪਰ ਪੰਜਾਬ ਦਾ ਨਸ਼ੇ ਦਾ ਵੀ ਵੱਡਾ ਮੁੱਦਾ, ਜਿਹੜੇ ਨੌਜਵਾਨ ਫਸੇ ਹੋਏ ਨੇ ਨਸ਼ੇ ਦੇ ਵਿੱਚ, ਉਹਨਾਂ ਨੂੰ ਸੁਧਾਰਨ ਲਈ ਵੀ ਕੋਈ ਉਪਰਾਲਾ ਕਰ ਰਹੇ ਹੋ?
ਬਈ ਮੇਰਾ ਇੱਕ ਇੱਕ ਸਾਹ, ਇੱਕ ਇੱਕ ਬੂੰਦ ਦਾ ਖੂਨ ਦਾ ਕਤਰਾ ਕਤਰਾ ਸੇਵਾ ਲਈ ਹਾਜ਼ਰ ਹੈ। ਜਦੋਂ ਜਿੱਥੇ ਆਵਾਜ਼ ਮਾਰੇਗਾ ਕੋਈ, ਹਮੇਸ਼ਾ ਨਾਲ ਆ।
ਬਟ ਹਾਂ, ਜਿਹੜਾ ਮੁੱਦਾ ਬਹੁਤ ਵੱਡਾ ਹੈ ਔਰ ਇਹ ਟਾਈਮ ਸ਼ਾਰਟ ਆਪਣੀ ਕਨਵਰਸੇਸ਼ਨ ਲਈ, ਆਪਾਂ ਕਿਸੇ ਦਿਨ ਲੰਬਾ ਪੋਡਕਾਸਟ 1-1.5 ਘੰਟੇ ਦਾ ਰੱਖਾਂਗੇ, ਜਿਹਦੇ 'ਚ ਤੁਹਾਨੂੰ ਮੈਂ ਡਿਟੇਲਡ ਪਲੈਨਿੰਗ ਦੇ ਨਾਲ ਦੱਸੂੰਗਾ, ਕਿਉਂਕਿ ਹੁਣ ਮੈਂ ਜੋ ਮਰਜ਼ੀ ਬੋਲੀ ਜਾਵਾਂ ਨਾ, ਕਿਉਂਕਿ ਕੈਮਰੇ ਮੂਹਰੇ ਹਰ ਇਨਸਾਨ ਚੰਗਾ ਮੰਨਦਾ ਹੈ, ਕੋਈ ਮੈਂ ਆਪਣੀ ਬੁਰਾਈ ਥੋੜ੍ਹੀ ਬੋਲੂੰਗਾ, ਹੈ ਨਾ।
ਠੀਕ ਹੈ। ਹੂੰ ਹੂੰ ਹੂੰ
ਤਾਂ ਮੁੱਦਾ ਠੀਕ ਹੈ ਹੈਗਾ, ਪਰ ਮੈਨੂੰ ਇੱਕ ਛੋਟਾ ਜਿਹਾ ਤੁਸੀਂ ਆਨਸਰ ਕਰੋ, ਜਦੋਂ ਆਪਣਾ ਘਰ ਗੰਦਾ ਹੋ ਜਾਂਦਾ, ਆਪਾਂ ਘਰ ਛੱਡ ਕੇ ਭੱਜ ਜਾਂਦੇ ਹਾਂ, ਘਰ ਨੂੰ ਨਿੰਦਣ ਲੱਗ ਜਾਂਦੇ ਹਾਂ, ਕੀ ਕਰਦੇ ਹਾਂ ਆਪਾਂ?
ਹੂੰ ਨਹੀਂ,
ਸਾਰੇ ਘਰ ਨੂੰ ਸਾਫ਼ ਕਰਦੇ ਹਾਂ। ਉਵੇਂ ਸਾਡਾ ਪੰਜਾਬ ਹੈ, ਜੋ ਜੋ ਪ੍ਰੋਬਲਮਸ ਨੇ ਸਾਰੀਆਂ ਟੇਬਲ ਟਾਕ 'ਤੇ ਬਹਿ ਕੇ ਡਿਸਕਸ ਹੋ ਕੇ ਉਹਦੇ 'ਤੇ ਕੰਮ ਕਰਨਾ ਚਾਹੀਦਾ, ਔਰ ਜਿਹੜਾ ਬੰਦਾ ਕੰਮ ਕਰ ਰਿਹਾ ਉਹਨੂੰ ਸਪੋਰਟ ਕਰਨਾ ਚਾਹੀਦਾ।
ਬਿਲਕੁਲ ਸਾਫ਼। ਹੂੰ ਹੂੰ ਹੂੰ
ਹੁਣ ਜੇ ਸਪੋਜ਼ ਤੁਸੀਂ ਮੇਰੀ ਐਗਜ਼ਾਮਪਲ ਲਓ, ਮੈਂ ਇੱਕ ਪ੍ਰੈਕਟੀਕਲੀ ਤੁਹਾਡੇ ਨਾਲ ਡਿਬੇਟ ਕਰ ਸਕਦਾ ਕਿ ਹਾਂਜੀ ਵੀਰੇ ਸਾਡਾ ਆਹ ਪਲਾਨ ਹੈ, ਅਤੇ ਤੁਸੀਂ ਇਹ ਪਲਾਨ ਦੇਖਿਆ, ਸਮਝਿਆ, ਦਿਮਾਗ ਲਾਇਆ, ਹੋਰ ਬੁੱਧੀਜੀਵਾਂ ਨੇ ਦਿਮਾਗ ਲਾਇਆ ਕਿ ਇਹਦੇ 'ਚ ਅਨਮੋਲ ਦਾ ਪਰਸਨਲ ਬੈਨੀਫਿਟ ਕੀ ਹੈ, ਤੁਹਾਨੂੰ ਕੁਛ ਨਹੀਂ ਲੱਭਿਆ, ਤੁਸੀਂ ਫਿਰ ਵੀ ਕੁਛ ਨਾ ਕੁਛ ਤਾਂ ਹੈਗਾ।
ਹੂੰ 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 ਹੂੰ
ਉਵੇਂ ਹੀ ਕੁਛ ਲੋਕ ਸੈਲਫਲੈਸਲੀ ਕੁਛ ਕਰਨਾ ਚਾਹੁੰਦੇ ਨੇ, ਪਰ ਲੋਕ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੰਦੇ।
ਹੂੰ ਹੂੰ
ਜਿਹੜਾ ਇਹ ਦੁਨੀਆ ਦਾ ਪਲੈਟਫਾਰਮ ਹੈ ਨਾ, ਮੈਂ ਵੀ ਬੜਾ ਔਖਾ ਕਮਾਇਆ। ਤੁਹਾਨੂੰ ਦੱਸਿਆ ਮੇਰੇ ਟੀਚਰ ਨੇ ਵੀ ਕਿਸੇ ਦਿਨ ਕਿਹਾ ਸੀਗਾ, ਹੈ ਨਾ, ਕੋਈ ਨਹੀਂ ਕਿਸੇ ਨੂੰ ਸ਼ੇਅਰ ਕਰਦਾ ਕਿ ਜਦੋਂ ਤੁਸੀਂ ਵਧੀਆ ਐਂਕਰ ਹੋ, ਤੁਸੀਂ ਕਿਸੇ ਕੋਲ, ਕਿਸੇ ਐਸਟੈਬਲਿਸ਼ਡ ਐਂਕਰ ਕੋਲ ਜਾਓਗੇ, ਨਹੀਂ ਤੁਹਾਨੂੰ ਐਪਰੀਸ਼ੀਏਟ ਕਰੇਗਾ, ਤੁਹਾਨੂੰ ਆਪਣਾ ਧੱਕੇ ਮੁੱਕੇ ਮਾਰ ਕੇ ਸਟੇਜ ਬਣਾਉਣਾ ਪੈਣਾ।
ਹੂੰ ਲਾਜ਼ਮੀ ਤੌਰ ਜੀ ਜੀ ਜੀ।
ਬਟ ਜਿਹੜਾ ਸਾਡਾ ਮਹਾਰਾਜ ਨੇ ਸਾਨੂੰ ਸਟੇਜ ਦਿੱਤਾ Anmol Kwatra ਦਾ ਜਾਂ Ek Zaria ਦਾ, ਆਲਵੇਜ਼ welcome ਉਹਨਾਂ ਲੋਕਾਂ ਲਈ ਜਿਹੜੇ ਕੁਛ ਕਰਨਾ ਚਾਹੁੰਦੇ, ਉਹਨਾਂ ਨੂੰ ਜ਼ੀਰੋ ਤੋਂ ਸ਼ੁਰੂ ਕਰਨ ਦੀ ਲੋੜ ਨਹੀਂ, ਕਿਉਂਕਿ I can feel that pain when no one understand you.
ਹੂੰ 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 ਹੂੰ
ਮੈਂ ਉਹ ਚੀਜ਼ ਫੀਲ ਕੀਤੀ ਹੋਈ ਹੈ when I was having zero Instagram follower, zero Facebook follower.
ਹੂੰ ਹੂੰ ਹੂੰ
ਮੈਨੂੰ ਯੂਥ ਦਾ ਉਦੋਂ ਮੈਂ ਕਿਸੇ ਨੂੰ ਕਹਿੰਦਾ ਸੀਗਾ, ਉਹ ਚਲੋ ਚੱਲ ਤੂੰ ਕੀ ਕਰ ਲੇਗਾ, ਤੇਰੇ ਗੱਲਾਂ ਕਰਨ ਜੋਗਾ ਤੂੰ।
ਹੂੰ ਹੂੰ
ਅੱਜ ਮੈਂ ਉਹ ਚੀਜ਼ ਫੀਲ ਕਰ ਸਕਦਾ। ਮੇਰੇ ਕੋਲ ਕੋਈ ਅੱਜ ਯੰਗਸਟਰ ਕੋਈ ਆਪਣਾ ਪਲਾਨ ਲੈ ਕੇ ਆਉਂਦਾ ਪੰਜਾਬ ਨੂੰ ਬਚਾਉਣ ਲਈ, ਕੋਈ ਸੇਵਾ ਲਈ, ਮੈਂ ਉਹਨੂੰ ਬਿਠਾ ਕੇ ਸੁਣਦਾ, ਬੋਲ ਤੇਰੇ ਅੰਦਰ ਕੀ ਹੈ, ਔਰ ਮੈਂ ਉਹਨੂੰ ਆਪਣਾ ਸਟੇਜ ਆਫਰ ਕਰਦਾ ਕਿ if we have millions of people connected with our social media, use ਕਰ ਆਪਣਾ ਆਈਡੀਆ ਰੱਖ ਕਰ, ਕਿਉਂਕਿ ਮੈਂ ਸਭ ਕੁਝ ਨਹੀਂ ਨਾ ਕਰ ਸਕਦਾ, ਅਸੀਂ ਇੱਕ ਫੀਲਡ ਕਰ ਸਕਦੇ ਹਾਂ, ਪਰ ਉਹ ਪਲੇਟਫਾਰਮ ਹੋਰ ਫੀਲਡਸ ਦੇ ਵਿੱਚ ਜਿਹੜੇ ਮਾਹਰ ਲੋਕ ਨੇ ਕਰਨ, ਉਹਨਾਂ ਨੂੰ ਯੂਜ਼ ਕਰਨ ਲਈ ਦੇ ਦਿਓ।
ਹੂੰ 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 ਕਿਆ ਬਾਤ। ਹੂੰ ਹੂੰ
ਪਰ ਇੱਥੇ ਕੌਣ ਕਿਸੇ ਦੀ ਸਟੋਰੀਆਂ ਪਾਉਂਦਾ, ਕੌਣ ਕਿਸੇ ਦੀ ਪੋਸਟਾਂ ਪਾਉਂਦਾ? ਹਰ ਬੰਦੇ ਨੂੰ ਤਾਂ ਹੁਣ ਸਾਨੂੰ 8-9 ਸਾਲ ਤਾਂ ਸਟੇਜ ਬਣਾਉਣ ਨੂੰ ਲੱਗ ਗਏ ਨਾ, ਨਹੀਂ ਤਾਂ ਪਹਿਲਾਂ ਕਿੱਥੇ ਮਿੰਨਤਾਂ ਕਰਨੀਆਂ ਕਿਸੇ ਦੀਆਂ, ਫੇਮਸ ਬੰਦੇ ਦੀਆਂ, ਕਿ ਬਾਈ ਸਾਡਾ ਇਹ ਆਈਡੀਆ ਇਹਨੂੰ ਪਲੀਜ਼ ਸ਼ੇਅਰ ਕਰ ਦੇ।
ਹੂੰ
ਉਹ ਮਿੰਨਤਾਂ ਤਰਲਿਆਂ 'ਚ ਹੀ 8 ਸਾਲ ਲੰਘ ਗਏ।
ਹੂੰ ਹੂੰ ਉੱਥੇ ਤੁਸੀਂ ਸਟੇਜ 'ਤੇ ਵੀ ਦੱਸ ਰਹੇ ਸੀਗੇ ਵੀ ਪਹਿਲਾਂ ਸਟਾਰਟਿੰਗ ਦੇ ਵਿੱਚ ਜਾਂਦਾ ਸੀ, ਕੋਈ ਸੁਣਦਾ ਹੀ ਨਹੀਂ ਸੀ।
ਹਾਂ, ਮੈਂ ਅੱਜ ਵੀ ਉਹ ਮੈਨੂੰ ਕੈਬਿਨ ਯਾਦ ਆ, ਮੈਨੂੰ ਚਿਹਰੇ ਯਾਦ ਆ ਜਦੋਂ ਕਹਿੰਦੀ ਗੈਟ ਆਊਟ, ਮੈਨੂੰ ਚਿਹਰੇ ਯਾਦ ਆ।
ਅੱਛਾ ਚਲੋ ਠੀਕ ਹੈ, ਉਸ ਟਾਈਮ ਇਨਕਾਰ ਕਰਤਾ ਉਹਨਾਂ ਲੋਕਾਂ ਨੇ ਤੇ ਅੱਜ ਦੀ ਡੇਟ ਦੇ ਵਿੱਚ ਤੁਸੀਂ ਕਾਮਯਾਬ ਹੋ ਗਏ। ਜਦੋਂ ਤੁਹਾਡਾ ਸਾਹਮਣਾ ਉਹਨਾਂ ਦੇ ਨਾਲ ਹੁੰਦਾ ਜਾਂ ਉਹਨਾਂ ਦਾ ਤੁਹਾਡੇ ਨਾਲ ਹੁੰਦਾ ਤਾਂ ਤੁਹਾਡਾ ਰਿਐਕਸ਼ਨ ਕੀ ਹੁੰਦਾ?
ਜਿਹਦਾ ਦਿਲ ਟੁੱਟਿਆ ਹੁੰਦਾ ਨਾ, ਉਹ ਦਿਲ ਤੋੜਦਾ ਨਹੀਂ, ਉਹਨੂੰ ਦਰਦ ਪਤਾ ਹੁੰਦਾ ਟੁੱਟੇ ਦਾ।
ਹੂੰ ਅੱਛਾ ਹੁਣ ਸੁਣੋ ਹੁਣ।
ਮੈਂ ਉਹਦਾ ਜਵਾਬ ਦੇ ਦਾਂ, ਮੇਰਾ ਰਿਐਕਸ਼ਨ ਉਹਨਾਂ ਨੂੰ ਮੈਂ ਪੈਰੀਂ ਹੱਥ ਲਾ ਕੇ ਮਿਲਦਾ ਅੱਜ ਵੀ ਜੱਫੀ ਪਾ ਕੇ, ਕਿਉਂਕਿ ਜੇ ਉਹਨਾਂ ਨੇ ਮੇਰਾ ਸਾਥ ਦਿੱਤਾ ਹੁੰਦਾ ਨਾ।
ਹਾਂ, ਹੁਣ ਤੁਸੀਂ ਦੱਸੋ, ਇਹ ਜਿਹੜਾ ਰਿਪਲਾਈ ਹੈ, ਜਿੱਦਾਂ ਦਾ ਰਿਐਕਸ਼ਨ ਤੁਸੀਂ ਦਿੰਦੇ ਹੋ, ਤੁਸੀਂ ਕਿਵੇਂ ਕਹਿ ਸਕਦੇ ਹੋ ਮਹਾਤਮਾ ਨਹੀਂ ਹੈਗੇ?
ਹਾਂ,
ਦੱਸੋ।
ਨਹੀਂ ਨਹੀਂ ਨਹੀਂ, ਮੈਂ ਜ਼ਿੰਦਗੀ 'ਚ ਸਭ ਤੋਂ ਵੱਡੀ ਚੀਜ਼ ਸਿੱਖਿਆ ਮਾਫ ਕਰਨਾ।
ਇਹਦੇ ਵਾਸਤੇ ਮੈਂ ਦੱਸਦਾ ਅਨਮੋਲ ਜੀ, ਤੁਸੀਂ ਭਰਾ ਹੋ ਮੇਰੇ, ਬਹੁਤ ਵੱਡਾ ਜਿਗਰਾ ਚਾਹੀਦਾ ਜੀ, ਉਹ ਸੰਤ ਮਹਾਤਮਾ ਕੋਲ ਹੁੰਦਾ।
ਨਹੀਂ, ਮੈਂ ਸਿੱਖਿਆ ਬਈ, ਹੁਣ ਸਿੱਖਿਆ ਬਈ।
ਤੁਸੀਂ ਜਿਸ ਸਿੱਖਿਆ ਹੋ?
ਪਹਿਲਾਂ ਮੈਂ ਬੜਾ ਅਗਰੈਸਿਵ ਸੀ, ਹਾਂ, ਹੁਣ ਮਾਫੀ ਕਰਨੀ ਸਿੱਖ ਗਿਆ।
ਨਹੀਂ, ਕੋਈ ਆਰਟੀਫਿਸ਼ੀਅਲ ਤਾਂ ਨਹੀਂ ਹੈ ਨਾ, ਇਹ ਦਿਲ ਤੋਂ ਹੈ ਨਾ?
ਹੁਣ ਮਾਫੀ, ਮੈਂ ਹੁਣ ਵੀ ਆਪਣੀ ਕੋਈ ਇੰਟਰਵਿਊ ਪਲਾਨ ਥੋੜ੍ਹੀ, ਮੇਰੀ ਕੋਈ ਸਪੀਚ ਪਲਾਨ ਨਹੀਂ ਹੁੰਦੀ, ਮੈਂ ਕੋਈ ਦੇਖ ਕੇ ਨਹੀਂ ਬੋਲਦਾ, ਮੇਰੇ ਕੋਲ ਨਹੀਂ ਬੋਲਿਆ ਜਾਂਦਾ।
ਹਾਂ, ਦਿਲ ਤੋਂ ਬੋਲ ਦਿੰਦੇ ਹੋ, ਜੋ ਆਉਂਦਾ ਮੂੰਹ 'ਚ ਬੋਲ ਦਿੰਦੇ ਹੋ।
ਰਿਸਪੈਕਟਫੁਲ ਡਿਗਨਿਟੀਜ਼, ਮਤਲਬ ਤੁਸੀਂ ਕੋਰ ਇੱਦਾਂ ਹੀ ਹੁੰਦਾ ਫਿਰ, ਦਿਲ ਵਾਲੇ ਤਾਂ ਇੱਦਾਂ ਦੇ ਹੁੰਦੇ ਨੇ।
ਹਾਂ। ਹੂੰ।
ਅਤੇ ਜਦੋਂ ਤੁਸੀਂ ਦਿਲੋਂ ਕੋਈ ਕੰਮ ਵਧੀਆ ਕਰਦੇ ਹੋ ਅੰਦਰੋਂ, ਫਿਰ ਫਲ ਵੀ ਅੰਦਰੋਂ ਹੀ ਮਿਲਦਾ।
ਹਾਂ।
ਹੁਣ ਦੇਖੋ, ਮੈਂ ਵਧੀਆ ਬੋਲ ਕੇ ਲੋਕਾਂ ਕੋਲ ਲਾਈਕ ਕਮੈਂਟ ਲੈ ਲੂੰਗਾ, ਕੈਮਰਾ ਬੰਦ ਹੋਣ ਤੋਂ ਬਾਅਦ ਜਿਹੜਾ ਉਹ ਉੱਪਰ ਮੇਰੇ ਨਾਲ ਗੱਲ ਕਰੇਗਾ, ਬੜੀਆਂ ਗੱਲਾਂ ਮਾਰ ਕੇ ਆਇਆ, ਅੰਦਰੋਂ ਤੂੰ ਖੋਟਾ।
ਹਾਂ। ਹੂੰ। ਹੂੰ।
ਤਾਂ ਮੈਂ ਤਾਂ ਜਵਾਬ ਉਹਨੂੰ ਦੇਣਾ, ਮੈਂ ਗੱਲ ਉਹਦੇ ਨਾਲ ਕਰਨੀ ਹੈ।
ਹਾਂ।
ਮੈਂ ਜਿਹੜਾ ਦੁਨੀਆ ਚਲਾ ਰਿਹਾ, ਉਹਦਾ ਕੋਈ ਨਾਮ ਨਹੀਂ, ਉਹਦਾ ਕੋਈ ਆਕਾਰ ਨਹੀਂ ਹੈ, ਪਰ ਉਹ ਹੈ, ਉਹ ਹੈ, ਇੱਕ ਬੰਦਾ ਹੈ ਜਿਹਦੇ ਨਾਲ ਮੈਂ ਗੱਲ ਕਰਦਾ।
ਹਾਂ। ਜੀ। ਬਿਲਕੁਲ।
ਇਕੱਲਾ ਵੀ ਗੱਡੀ 'ਚ ਬਹਿ ਕੇ ਮੈਂ ਬੋਲਦਾ ਹੁੰਦਾ, ਲੋਕ ਕਹਿੰਦੇ ਪਾਗਲ ਹੈ।
ਹੂੰ।
ਮੈਂ ਕਿਹਾ ਪਾਗਲ ਹੀ ਸਹੀ, ਮੈਂ ਉਹਨਾਂ ਨਾਲ ਗੱਲ ਕਰਦਾ ਕਿ ਮੇਰਾ ਕੀ ਕਸੂਰ ਸੀ ਇੱਥੇ, ਕਿਉਂ ਮੇਰਾ ਕਰਾਤਾ?
ਹੂੰ। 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 ਹੂੰ।
ਚੱਲ ਠੀਕ ਹੈ, ਜੇ ਮੇਰਾ ਕਸੂਰ ਸੀ ਮੈਨੂੰ ਚੰਗੀ ਤਰ੍ਹਾਂ ਫਲ ਦੇ। ਮੈਂ ਤਾਂ ਇਹ ਵੀ ਨਹੀਂ ਕਹਿੰਦਾ ਕਿ ਮੇਰੇ ਨਾਲ ਚੰਗਾ ਚੰਗਾ ਹੋਵੇ, ਮੈਂ ਕਹਿੰਦਾ ਜਿਸ ਚੀਜ਼ ਦਾ ਮੈਂ ਹੱਕਦਾਰ ਹਾਂ, ਜੋ ਵੀ ਮੈਂ ਪੁਰਾਣੇ ਜਨਮਾਂ 'ਚ ਫਲ ਕੀਤੇ ਨੇ, ਮੈਨੂੰ ਸਾਰੇ ਕਰਮ ਮਿਲਣ, ਚੰਗੇ ਹੋਣ ਮਾੜੇ ਹੋਣ।
ਹੂੰ। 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 ਆਖਰੀ ਸਵਾਲ ਹੈ ਜੀ ਮੇਰਾ, ਤੁਸੀਂ ਅਖੀਰ ਦੇ ਵਿੱਚ ਸਟੇਜ ਤੇ ਗੱਲ ਕਹੀ ਸੀਗੀ ਵੀ ਐਂਡ ਵਾਲੇ ਟਾਈਮ ਤੁਹਾਨੂੰ 1-2 ਮਿੰਟ ਦਾ ਵੀ ਸਮਾਂ ਨਹੀਂ ਮਿਲਣਾ।
ਜੀ ਜੀ, ਨਹੀਂ ਮਿਲਣਾ। ਤੁਸੀਂ ਦੱਸੋ ਮੈਨੂੰ, ਕਿਸੇ ਵੀ ਸ਼ਖਸ ਜਿਹੜੇ ਦੁਨੀਆ 'ਚੋਂ ਗਏ ਨੇ, ਕੀ ਕਹਿੰਦੇ ਨੇ ਯਾਰ ਕੱਲ੍ਹ ਵਿਆਹ ਕਰ।
ਹੂੰ। ਮੈਂ ਚਾਹੁੰਦਾ ਲੋਕਾਂ ਨੂੰ ਮੈਸੇਜ ਆਵੇ ਉਹ।
ਲੋਕ ਬਈ ਬਹੁਤ ਸਮਝਦਾਰ ਨੇ। ਆਪਣੇ ਤੋਂ ਪਹਿਲਾਂ ਕਿੰਨੀਆਂ ਸਪੀਚ ਹੋਈ, ਸਪੀਚ ਦੇਖੋ, ਚੰਗੀਆਂ ਗੱਲਾਂ ਦਾ ਤੁਹਾਨੂੰ ਅਸੀਂ ਰੋਜ਼ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਦੇ, ਮੈਂ ਵੀ ਟੇਕਦਾ, ਤੁਸੀਂ ਵੀ ਟੇਕਦੇ ਹੋ, ਸਾਰੀ ਦੁਨੀਆ ਟੇਕਦੀ ਹੈ।
ਹੂੰ। ਹੂੰ। ਜੀ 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 ਜੀ।
ਉਹਨਾਂ ਨੂੰ ਪਤਾ ਨਹੀਂ ਵਿੱਚ ਕੀ ਲਿਖਿਆ, ਸਾਡੇ ਗੁਰੂਆਂ ਦੀ ਸ਼ਹੀਦੀਆਂ ਬਾਰੇ ਨਹੀਂ ਪਤਾ। ਜਿਹਨੇ ਇੰਸਪਾਇਰਡ ਹੋਣਾ ਉਹਨੇ ਇੱਕ ਤੁੱਕ ਬਹੁਤ ਉਹਦੇ ਲਈ, ਜਿਹਨੇ ਨਹੀਂ ਹੋਣਾ ਉਹ ਫਿਰ ਬਸ ਦੂਜਿਆਂ 'ਚ ਕਮੀਆਂ, ਕਿਉਂਕਿ ਨਾ ਚੰਗਿਆਈ ਅਤੇ ਬੁਰਾਈ ਸਮਾਜ 'ਚ ਇਕੱਠੀਆਂ ਚੱਲਣੀਆਂ ਬਾਈ।
ਹੂੰ। ਹੂੰ।
ਤੁਸੀਂ ਚੰਗਿਆਈ ਵਧਾਓ, ਉੱਧਰ ਬੁਰਾਈ ਵੱਧ ਰਹੀ, ਤੁਸੀਂ ਚੰਗਿਆਈ ਵਧਾਓ ਅਤੇ ਆਪਣਾ ਰੋਲ ਐਜ਼ ਅ ਪੱਤਰਕਾਰ, ਮੈਂ ਐਜ਼ ਅ ਇਨਫਲੂਐਂਸਰ ਜਾਂ ਸੋਸ਼ਲ ਮੀਡੀਆ ਮੈਂ ਆਪਣਾ ਕੰਮ ਕਰਦਾ ਰਵਾਂ ਔਰ ਆਪਾਂ ਮਿਲ ਜੁਲ ਕੇ ਸਮਾਜ ਦੇ ਭਲਾਈ ਲਈ ਯੋਗਦਾਨ ਪਾਉਂਦੇ ਰਹੀਏ, ਬਾਕੀ ਮਹਾਰਾਜ ਦੇਖਣ।
ਹੂੰ। ਰਾਈਟ। ਕਿਆ ਬਾਤ ਹੈ ਜੀ ਅਨਮੋਲ ਜੀ, ਬੜੀ ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ।
Thank you, thank you, thank you, thank you, thank you, thank you brother, so nice meeting.
ਸਤਿ ਸ਼੍ਰੀ ਅਕਾਲ।